ਜੱਜ ਲੱਗਣ ਦੀ ਖੁਸ਼ੀ ਦੇ ਵਿੱਚ ਜਿਹੜੀ ਕਰਵਾਈ ਜਾ ਰਹੀ ਹੈ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਪਰਿਵਾਰ ਨੂੰ। ਪਿਛਲੇ ਸਾਲ ਵੀ ਕਲਵੀ ਬੇਟੇ ਦੀ ਨੌਕਰੀ ਦੀ ਖੁਸ਼ੀ ਦੇ ਵਿੱਚ ਜਿਹੜੀ ਬਾਜੀ ਦਿੱਤੀ ਸੀਗੀ, ਪਰਮਾਤਮਾ ਨੇ ਹਮੇਸ਼ਾ ਪਰਿਵਾਰ ਨੂੰ ਚੜ੍ਹਦੀ ਕਲਾ ਚ ਰੱਖਿਆ ਹੈ। ਮਹਾਮਾਈ ਐਦਾਂ ਹੀ ਚੜ੍ਹਦੀ ਕਲਾ ਜਿਹੜੀ ਬਣਾ ਕੇ ਰੱਖੇ ਪਰਿਵਾਰ ਦੀ।
ਬਈ ਯਾਰ ਕੁਸ਼ਤੀ ਸ਼ੁਰੂ ਹੋਈ ਹੈ। 500 ਰੁਪਇਆ ਗੁਰਮੇਲ ਚੌਧਰੀ ਟੋਪੀ ਡੀਲਰ ਸਾਹਿਬ ਨਾਲ ਜਗਤਾਰ ਬਾਊ ਜੀ ਟੋਪੀ ਡੀਲਰ ਸਾਹਿਬ ਉਹਨਾਂ ਵੱਲੋਂ 500 ਰੁਪਇਆ ਜਿਹੜਾ ਜੇਤੂ ਦੇ ਲਈ ਲੱਗ ਗਿਆ।
ਵਾਕਿਆ
500 ਰੁਪਇਆ ਦੇਸਰਾ ਚੋਬਰ ਜੀ ਵੱਲੋਂ, ਨਾਲ ਯਾਦ ਸੈਕਟਰੀ ਹੁਸ਼ਿਆਰ ਫੌਜੀ ਸਾਹਿਬ ਇਹਨਾਂ ਵੱਲੋਂ ਵੀ 500 ਰੁਪਇਆ ਜਿਹੜਾ ਜੇਤੂ ਦੇ ਲਈ ਲੱਗ ਗਿਆ, ਰੁਪਈਆ 1500।
भाई पक्का डाका ही बारे मंगेला दो जोरा।
ਨਹੀਂ ਉਹ ਰੀਸਾਂ
ਪਿਆਰੇ ਬਾਈ ਸੋਨੀ ਜੀ ਵੱਲੋਂ ਰੁਪਈਆ 500, 500 ਰੁਪਇਆ ਗੁੱਗਾ ਮਾੜੀ ਕਮੇਟੀ ਜੈਤੀ ਮਾਜਰੀ ਰੁਪਈਆ 2500।
ਨਹੀਂ ਉਹ ਰੀਸਾਂ।
ਤੁਸੀਂ ਚੱਕ ਲਿਆ ਸਾਰੇ ਹੱਥ ਦਾ ਮਲਦਾ ਹੀ।
ਲੈਂਬਰ ਦੇ ਭੀਮ ਪਰਚ ਵਾਲੇ ਹਰ ਸਾਲ ਕੁਸ਼ਤੀ ਬੰਨ੍ਹਦੇ ਆ ਇਸ ਦੰਗਲ ਦੇ ਵਿੱਚ।
ਸੁੱਖਾ ਰਤਬਰ, ਪਿੰਦਰ ਰਤਬਰ, ਲਾਲ ਸਿੰਘ ਰਤਬਰ ਜਿਹੜੇ ਸਾਡੇ ਵੀਰ ਦੰਗਲ ਕਮੇਟੀ ਰਤਬਰ ਵਾਲੇ ਪ੍ਰਯਾਗਰਾਜ ਗਏ ਆ ਗੁਰੂ ਪ੍ਰਧਾਨ, ਉਹਨਾਂ ਵੱਲੋਂ ਵੀ ਰੁਪਈਆ 500 ਰੁਪਈਆ 3000 ਹੋ ਗਏ।
ਸਦਾਮ ਦੇ ਤੁਸੀਂ ਲੈ ਗਏ ਚੱਕ ਕੇ। ਉਹ ਜ਼ਿਆਦਾ ਲਾਈਵ ਨਾ ਹਵਾ ਨਾ ਵੈਸੇ ਬੈਠੋ।
ਵਾਹ ਵੀਰਾ, ਮੈਂ ਗੱਲ ਕਰਦਾ ਸੀਗਾ ਵੀ ਲੈਂਬਰ ਦੇ ਭੀਮ ਪਰਚ ਵਾਲੇ ਹਰ ਸਾਲ ਜਿਹੜੇ ਇਸ ਦੰਗਲ ਦੇ ਵਿੱਚ ਇੱਕ ਬਾਜੀ ਕਰਵਾਉਣੇ ਆ, ਐਸਾ ਵੀ ਕਰਵਾਉਣੀ ਸੀਗੀ।
ਨਹੀਂ ਆਪਾਂ ਕਿਹੜਾ ਭੈਣ ਕੇ ਲੋੜੇ ਘਰ ਵਾਲੀ ਆ।
jonty Gujjar ਦੀ ਗੱਲ ਪਸੰਦ ਸੀਗੀ, ਪਰ jonty ਦੀ ਕੁਸ਼ਤੀ ਪਹਿਲੇ ਹੀ ਬੰਨੀ ਗਈ ਸੀ। ਅਗਲੇ ਸਾਲ ਉਹ ਭਰਾ ਵੀ ਜਿਹੜਾ ਵੱਡਾ ਮਾਣ ਦੇਣਗੇ। ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਭਰਾਵਾਂ ਦਾ ਵੀ, ਭਰਵੀਂ ਹਾਜ਼ਰੀ ਹੈ। ਔਰ 500 ਰੁਪਇਆ ਤੁਹਾਡਾ ਗੋਹੜੀਆ ਨਾਲੀ ਭੂਰਾ 5, ਗੁੱਪੀ ਕਾਰਸ ਸੰਧੂ 4, ਜਤਿੰਦਰ ਬਿੰਦਰ ਬੂੜਾ ਤੇ ਨਾਲੀ ਮੰਗਾ ਸਰਪੰਚ ਰੰਗੀਡੀ, ਇਹਨਾਂ ਵੱਲੋਂ ਵੀ 500 ਰੁਪਇਆ ਜਿਹੜਾ ਹੋਏਗਾ ਜੇਤੂ ਲਈ।
ਕਾਂਟਾ ਘੁਲਾ ਜਾ।
ਕਹਿੰਦੇ ਨੋਟਾਂ ਦਾ ਮੀਂਹ ਵਰਿਆ ਪਿਆ। ਇਹ ਕਹਿੰਦੇ ਗੱਭਰੂ ਦੇ ਕੀ ਪੈਦਾ ਹੋਇਆ, ਇਹ ਕਿਹੜੀ ਦੋਰੀ ਪੂਰੀ 1.5 ਦਰਜਨ ਕਹਿੰਦੇ ਅਰਜਨ ਅਵਾਰਡੀ ਪੈਦਾ ਹੋਇਆ ਗੁਰੂ ਹਨੂਮਾਨ ਅਖਾੜੇ ਦੇ ਵਿੱਚੋਂ।
ਜੀਤੂ ਇਟਲੀ ਵੱਲੋਂ 1100 ਰੁਪਏ,
ਇਹ ਉਸ ਅਖਾੜੇ ਦਾ ਮੱਲ ਹੈ, ਕਹਿੰਦੇ ਉਸ ਅਖਾੜੇ ਦਾ ਮੱਲ ਹੈ। ਇਹ ਕੌਣ ਹੈ? jonty ਆ।
500 ਰੁਪਏ ਮੋਨੂ ਸਿੰਘਾਪੁਰ ਵਾਲੇ ਵੀਰ ਵੱਲੋਂ ਹੈ ਲਾਈਵ ਵਾਲੀ
ਹਾਏ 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 ਹਾਏ, ਨਹੀਂ ਉਹ ਰੀਸਾ ਕੱਢੀ ਹੋਈ ਸੀ
ਆਦਰ ਸਾਡੇ ਫੌਜੀ ਸਾਡਾ ਭਰਾ ਖਾਨਪੁਰ ਇਹਨਾਂ
ਗਈ।
ਬੱਲੇ ਬੱਲੇ।
ਬੋਲਣ ਲਈ 500 ਰੁਪਏ ਦੇ ਵੱਡੇ ਮਾਨ ਸਾਹਿਬ ਕਰਦੇ ਆ, ਵੱਡਾ ਧੰਨਵਾਦ ਹੈ।
ਸਾਰਾ ਹਟ ਜਾ।
ਓਏ ਹੋਏ, ਨੰਬਰ ਕੱਢ ਲਿਆ ਨੌਜਵਾਨ ਨੇ। ਹਾਏ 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 ਹਾਏ,
ਕਰ ਦੇਣਾ ਕੰਮ ਜਾ ਨਵੇੜ ਦੇ।
ਭਾਂਬੜ ਵੱਜੇ ਚੰਗਿਆੜਿਆਂ ਦਾ,
ਔਰ ਰਾਜੇ ਖੇਡੇ ਹੌਸਲੇ ਦੀ ਜਿੱਤ ਹੁੰਦੀ,
ਇਹ ਮੁੱਲ ਪੈਂਦਾ ਨਹੀਂ
ਫੋਟੇ ਲਲਕਾਰਿਆਂ ਦਾ ਢੋਲੀ ਵੀਰ।
ਢੋਲੀ।
ਬਈ ਦਰਸ਼ਕੋ,
ਭੈਣ ਚੋਦ ਆ।
ਜਿੱਥੋਂ ਵਿਸ਼ਾਲ ਵੱਜਿਆ ਉੱਥੇ ਪੂਰੀ ਢੋਈ ਵੱਜਦਾ ਕਿੰਨੀ ਰਾਸ਼ੀ ਸੀ।
ਹਾਂ ਤਾੜੀਆਂ ਦਾ ਹੱਕ ਬਣਦਾ, ਇੱਕ ਵਾਰ ਤਾੜੀਆਂ ਖੁੱਲ ਕੇ ਲਾਓ ਜ਼ੋਰਦਾਰ।
ਹਾਂ, jonty ਦੀ ਘੋਲਣੀ ਆਪਣੀ ਵੱਖਰੀ ਦੀ ਘੋਲਣੀ ਹੈ।
ਇੱਕ ਸਰਪੰਚ ਜੀ ਵੱਲੋਂ ਰੁਪਈਆ 500 ਜੇਤੂ ਦੇ ਲਈ।
ਵਾਕਿਆ ਤਿੰਨ ਬੰਦੇ ਆਏ ਤੇ ਪਹਿਲਾਂ ਕਈ ਸਾਲ ਪਹਿਲਾਂ ਕਲਵਾ ਗੁੱਜਰ, jonty ਤੇ ਇੱਕ ਇਹਦੇ ਨਾਲ ਹੋਰ ਸੀਗਾ ਨੌਜਵਾਨ।
ਲੱਕ ਰਾਜੂ ਤੇਰੇ ਰਾਜੂ ਦੇ ਖੜੇ ਮਾਰੇ
ਹਾਂ,
ਛੋਟੀ ਬਾਬਰਪੁਰ ਉਸ ਭਰਾ ਵੱਲੋਂ 500 ਰੁਪਏ ਮੇਰੇ ਕੋਲ ਬੋਲੀ ਹੈ ਜੇਤੂ ਦੇ ਲਈ।
ਟੋਪੀ ਸਮਿਤ ਕਲਵਾ ਤਿੰਨ ਆਏ ਤੇ ਉਰੀ ਹਾਂ।
ਦੇਖਾਂਗੇ ਵੀ ਕਿਹੜਾ ਜਿੱਤਦਾ ਕਿਹੜਾ ਹਾਰਦਾ।
ਆਏ ਦੇ ਉਹ ਵੀ ਆਏ ਤੇ ਇੱਕ ਨੇ ਬਾਪ ਠੋਕਦਾ, ਇੱਕ ਨੇ ਮਿੱਤ ਠੋਕਿਆ ਦਾ।
ਵਾਕਿਆ ਬੜਾ ਤਿੰਨਾਂ ਇਹਨਾਂ ਦੋਨਾਂ ਨੇ ਵੱਡਾ ਨਾਮ ਬਣਾ ਚੁੱਕੇ ਆ।
ਇਸਕੀ
jonty ਦੀ ਵੀ ਤੂਤੀ ਬੋਲਦੇ, ਕਲਵੇ ਗੁੱਜਰ ਨੂੰ ਵੀ ਦੁਨੀਆ ਜਾਣਦੀ ਹੈ।
ਭਾਗਾ ਜੀ ਨਵੇਂ ਘਰੋਂ ਵਾਲੇ 500 ਰੁਪਏ ਜੇਤੂ ਦੇ ਲਈ। ਚੱਕਰੀ ਪਵਾਈ ਰਾਜਾ ਪੂਰੇ ਸਮੇਂ ਦੇ
ਔਰ ਫਾਇਦਾ ਕੀ ਆ ਦੁਨੀਆ ਤੇ ਆਏ ਦਾ,
ਆਓ ਲੱਗਣ ਨਾ ਲਾਈ ਜੇ ਮੈਂ ਮਾੜੀ ਤਕਦੀਰ।
ਸਾਡਾ ਮਾਣ ਮੇਰੀ ਮਾਂ ਨੂੰ ਜੰਮੇ ਜਾਏਦਾ।
ਆਓ ਚਾਰ ਡਾਰਲਿੰਗ ਲਵ you ਤੋਂ ਬਚ ਕੇ ਮਨੀ।
ਇੱਥੇ ਸਾਰੀ ਹੀ ਦੁਨੀਆ ਡਰਾਮਾ ਕਰਦੀ,
ਆਓ ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਸਲਾਮਾਂ
ਭਾਈ ਤਾਂ ਜਾ ਕੇ ਦੁਨੀਆ।
ਓਏ ਤਾਂ ਜਾ ਕੇ ਦੁਨੀਆ ਭਾਈ ਛੋਟਾ ਸਦਾਮ ਹੁਸ਼ਿਆਰਪੁਰ।
ਸਲਾਮਾ ਕਰਦੀ। ਭਿੰਡੀ ਪੰਜ ਜੀ ਵੱਲੋਂ 1100 ਰੁਪਏ ਜੇਤੂ ਦੇ ਲਈ। ਅੱਜ ਤਾਂ ਨੋਟਾਂ ਦਾ ਮੀਂਹ ਵਰ ਗਿਆ, ਬੱਲੇ ਬੱਲੇ ਹੋ ਗਈ ਆ।
ਹਾਂ ਨਹੀਂ ਉਹ ਰੀਸਾਂ ਭਾਈ ਭਿੰਡੀ ਭਿੰਡੀ ਹੋਈ ਪਈ ਹੈ। ਨਹੀਂ ਉਹ ਰੀਸਾਂ
ਆ ਜੋਟੀ ਐ।
ਦੁਨੀਆ ਸਿਰਾ ਕਰਵਾਈ ਜਾਂਦਾ ਕਹਿੰਦੇ ਆਪਣੀ ਦੁਨੀਆ ਨਚਾਈ ਪਈ ਹੈ, ਕਹਿੰਦੇ ਆ ਦੁਨੀਆ ਨਚਾਈ।